ਭਾਰਤੀ ਜਨਤਾ ਪਾਰਟੀ ਹਲਕਾ ਬਸੀ ਪਠਾਣਾ ਦੇ ਪਰਿਵਾਰ ਵਿੱਚ ਵਾਧਾ ਹੋਇਆ। ਬਸੀ ਪਠਾਣਾ ਦੇ ਮੰਡਲ ਦੇ ਪਿੰਡ ਕਸੁੰਭੜੀ ਦੇ ਦਰਜਨ ਪਰਿਵਾਰ ਹਲਕਾ ਬਸੀ ਪਠਾਣਾ ਦੇ ਇੰਚਾਰਜ ਅਤੇ ਭਾਰਤੀ ਜਨਤਾ ਪਾਰਟੀ ਪੰਜਾਬ ਬੁਲਾਰੇ ਸਰਦਾਰ ਕੁਲਦੀਪ ਸਿੰਘ ਸਿੱਧੂਪੁਰ ਦੀ ਅਗਵਾਈ ਹੇਠ ਝਾੜੂ ਪਾਰਟੀ ਅਤੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਭਾਜਪਾ ਵਿੱਚ ਸ਼ਾਮਿਲ ਹੋਏ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਜੀ ਕੀ ਫਤਿਹ। ਅੱਜ ਸਾਡਾ ਬਹੁਤ ਹੀ ਸਤਿਕਾਰਯੋਗ ਨਗਰ ਕਸੁੰਭੜੀ, ਜਿਹੜਾ ਕਿ ਵਿਕਾਸ ਪੱਖੋਂ ਤਾਂ ਪਿਛੜਿਆ ਹੋਇਆ ਹੈ, ਪਰ ਜਿਹੜੇ ਇਹਦੇ ਲੋਕ ਨੇ ਉਹ ਦਰਿਆਦਿਲੀ ਹਮੇਸ਼ਾ ਦਿਖਾ ਕੇ ਸਰਕਾਰਾਂ ਬਣਾਉਂਦੇ ਆਏ ਨੇ। ਅਫਸੋਸ ਨਾਲ ਕਹਿਣਾ ਪੈਂਦਾ ਹੈ, ਜਦੋਂ ਐਮਐਲਏ ਬਣ ਜਾਂਦਾ ਹੈ, ਕਿਸੇ ਪਾਰਟੀ ਦਾ ਹੋਵੇ, ਉਹ ਪਿੰਡਾਂ ਦੀ ਸਾਰ ਨਹੀਂ ਲੈਂਦਾ। ਅਫਸੋਸਜਨਕ ਹੈ, ਪਿੰਡਾਂ ਦੀਆਂ ਸੜਕਾਂ ਬੁਰੇ ਹਾਲ, ਨਾਲੀਆਂ ਗਲੀਆਂ ਦਾ ਬੁਰਾ ਹਾਲ, ਸਫਾਈ ਦਾ ਬੁਰਾ ਹਾਲ। ਉਹਦੇ ਮਿਸ਼ਨ ਤਹਿਤ ਅੱਜ ਅਸੀਂ ਹਰਮੀਤ ਜੀ ਦੇ ਗ੍ਰਹਿ ਵਿਖੇ ਆਏ ਹਾਂ। ਹਰਮੀਤ ਸਿੰਘ ਕਸੁੰਭੜੀ ਜੀ, ਸਾਡੇ ਸਾਬਕਾ ਸਰਪੰਚ ਗੁਰਮੀਤ ਸਿੰਘ ਜੀ, ਸਾਡੇ ਲੰਬੜਦਾਰ ਸਾਹਿਬ ਨੇਤਰ ਸਿੰਘ ਲੰਬੜਦਾਰ ਜੀ, ਪਿੰਡ ਦੇ ਸਾਡੇ ਸੂਝਵਾਨ ਆਗੂ ਸਾਹਿਬਾਨ, ਸਾਡੇ ਮਾਵਾਂ ਭੈਣਾਂ ਵੀਰ ਸਾਡੇ ਸਾਰੇ, ਅਸੀਂ ਇੱਥੇ ਅੱਜ ਖੜੇ ਹਾਂ। ਨਰਿੰਦਰ ਭਾਈ ਮੋਦੀ ਵੱਲੋਂ ਜਿਹੜੇ 11 ਸਾਲ ਦੇ ਵਿੱਚ ਕੰਮ ਕੀਤੇ ਨੇ, ਉਹ ਅੱਜ ਇਹਨਾਂ ਨੂੰ ਦੱਸਣ ਵਾਸਤੇ ਅਸੀਂ ਇੱਥੇ ਆਏ ਹਾਂ। ਭਾਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੋਵੇ, ਭਾਵੇਂ ਸਾਨੂੰ ਹੈਲਥ ਵਾਸਤੇ 5 ਤੋਂ 10 ਲੱਖ ਰੁਪਏ ਦਾ ਇਲਾਜ ਹੋਵੇ, ਭਾਵੇਂ ਉਹ ਸਾਨੂੰ ਫ੍ਰੀ ਕਣਕ ਦੀ ਜਿਹੜੀ ਯੋਜਨਾ ਉਹ ਹੋਵੇ। ਪਰ ਇਹ ਕਣਕ ਦੀ ਯੋਜਨਾ ਤਕਰੀਬਨ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਖਤਮ ਦੇ ਕਰੀਬ ਕਰਤੀ, 5-5 ਕਿਲੋ ਕਰਤੀ, ਜਿਹੜਾ ਕਿ ਗਰੀਬਾਂ ਦਾ ਜਿਹੜਾ ਗੁਜ਼ਾਰਾ ਉਹਦੇ ਵਿੱਚ ਨਹੀਂ ਹੁੰਦਾ। ਅੱਜ ਇਹਨਾਂ ਨੂੰ ਦੱਸਿਆ ਕਿ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹ ਜਿਹੜੇ ਸੂਬੇ ਨੇ ਉਹ ਤਰੱਕੀ ਦੇ ਰਾਹਾਂ ਤੇ ਦੌੜ ਰਹੇ ਨੇ। ਦੂਜੇ ਪਾਸੇ ਸਾਡਾ ਜਿਹੜਾ ਪੰਜਾਬ ਸੂਬਾ ਹੈ, ਉਹ ਤਰੱਕੀ ਦੇ ਪਿੱਛੋਂ ਪਛੜਿਆ ਹੋਇਆ। ਸੋ ਬੇਨਤੀ ਹੈ ਵੀ ਤਕੜੇ ਹੋ ਕੇ 2027 ਦੇ ਵਿੱਚ ਆਪਾਂ ਸਾਰੇ ਇਕਜੁੱਟ ਹੋ ਕੇ ਭਾਰਤੀ ਜਨਤਾ ਪਾਰਟੀ ਦੀ, ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਬਣਾਈਏ, ਤਾਂ ਜੋ ਪੰਜਾਬ ਹੈ ਜਿਹੜਾ ਸਾਡਾ ਵਿਕਸਿਤ ਹੋ ਸਕੇ, ਸਾਡੇ ਪਿੰਡ ਵਿਕਸਿਤ ਹੋ ਸਕਣ। ਔਰ ਅੱਜ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਸ਼ੀਰਵਾਦ ਦਿੱਤਾ ਹੈ, ਸ਼ਮੂਲੀਅਤ ਕੀਤੀ ਹੈ ਕਿ ਆਉਣ ਵਾਲਾ ਸਮਾਂ ਅਸੀਂ ਡਟ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਵਾਂਗੇ। ਔਰ ਮੈਂ ਵੀ ਇਹਨਾਂ ਨਾਲ ਵਾਅਦਾ ਕਰਦਾ ਕਿ ਇੱਕ ਇੱਕ ਸਕੀਮ ਹੈ ਜਿਹੜੀ ਕੇਂਦਰ ਦੀ, ਉਹ ਇਹਨਾਂ ਨੂੰ ਲਾਗੂ ਕਰਵਾਵਾਂਗੇ, ਕਿਸੇ ਦੀ ਸਿਫਾਰਿਸ਼ ਨਹੀਂ ਚੱਲਣ ਦਿੰਦੇ। ਇੱਕ ਇੱਕ ਸਕੀਮ ਇਨ ਬਿਨ ਲਾਗੂ ਕਰਵਾਵਾਂਗੇ। ਗਰੀਬਾਂ ਨਾਲ ਧੱਕਾ ਬਿਲਕੁਲ ਬਰਦਾਸ਼ਤ ਨਹੀਂ ਹੋਵੇਗਾ। ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ ਹੈ। ਇਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਜਿੰਨੇ ਪਰਿਵਾਰ ਅੱਜ ਆਏ ਨੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।